ਅਸੀਂ ਅੰਮ੍ਰਿਤਧਾਰੀ ਬੰਦੇ ਆ।
ਰੋਕੇਗਾ ਇਹਨੂੰ ਸੜਕ ਤੋਂ ਪੁੱਛੀ।
ਮੈਨੂੰ ਕਹਿ ਰਿਹਾ ਵੀ ਖੜ ਕੇ ਪੀ ਲਓ, ਇਹਨੂੰ ਮੈਂ ਕਹਿ ਰਿਹਾ ਤਾਇਆ ਜੀ। ਇਹ ਬੰਦਾ ਅੱਗੋਂ ਨਾ ਮੇਰੇ ਤੇ ਰੋਅਬ ਮਾਰ ਰਿਹਾ। ਤੇ ਦੇਖੋ, ਆਹ ਦੇਖੋ, ਤੇ ਦੇਖੋ, ਆਹ ਦੇਖੋ, ਤੇ ਦੇਖੋ, ਆਹ ਦੇਖੋ।
ਉਹ ਤੂੰ ਕਾਹ ਕਿਹੜੇ ਅੱਤਵਾਦੀ ਨੂੰ ਕਹਿੰਦਾ? ਉਹ ਤੂੰ ਕਾਹ ਕਿਹੜੇ ਅੱਤਵਾਦੀ ਨੂੰ ਕਹਿੰਦਾ? ਉਹ ਤੂੰ ਕਾਹ ਕਿਹੜੇ ਅੱਤਵਾਦੀ ਨੂੰ ਕਹਿੰਦਾ? ਇੱਕ ਮਿੰਟ ਲਾਵਾਂ ਚਕਾਉਣ ਨੂੰ, ਤੇਰਾ ਨਹੀਂ ਅਜੇ ਮੈਂ ਪਾਇਆ।
ਕੋਈ ਨਹੀਂ, ਕੋਈ ਨਹੀਂ, ਪਾਓ ਪਾਓ ਜੀ, ਤੁਸੀਂ ਚੁਕਾਓ ਜਾਓ।
ਇੱਕ ਮਿੰਟ ਲਾਵਾਂ ਚਕਾਉਣ ਨੂੰ, ਤੇਰਾ ਨਹੀਂ ਅਜੇ ਮੈਂ ਪਾਇਆ।
ਕੋਈ ਨਹੀਂ, ਕੋਈ ਨਹੀਂ, ਪਾਓ ਪਾਓ ਜੀ, ਤੁਸੀਂ ਚੁਕਾਓ ਜਾਓ। ਆਹ ਦੇਖੋ ਜੀ, ਆਹ ਬੰਦਾ ਹੈਗਾ, ਇਹਨੂੰ ਮੈਂ ਕਹਿ ਰਿਹਾ ਵੀ ਆਪਣੇ ਘਰ ਦੇ ਅੱਗੇ ਸਿਗਰਟ ਪੀ।
ਹਾਂ,
ਆਹ ਦੇਖੋ, ਮੇਰੀ ਬੇਟੀ ਖੜੀ ਆ ਇੱਧਰ, ਮੇਰੀ ਵਾਈਫ ਖੜੀ ਆ। ਇਹ ਅੱਗੋਂ ਅੱਗੋਂ ਰੋਅਬ ਮਾਰ ਰਿਹਾ, ਕਹਿੰਦਾ ਮੈਂ ਇੱਥੇ ਹੀ ਪੀਊਂਗਾ ਖੜ ਕੇ ਸਿਗਰਟ।
ਨਹੀਂ, ਤੂੰ ਕੀ ਕਹਿ ਕੀ ਰਿਹਾ ਤੂੰ?
ਦੇਖੋ ਜੀ, ਅਸੀਂ ਅੰਮ੍ਰਿਤਧਾਰੀ ਬੰਦੇ ਆ।
ਸੜਕ ਤੋਂ ਰੋਕੇਗਾ ਇਹਨੂੰ? ਸੜਕ ਤੋਂ ਪੁੱਛੀ।
ਮੈਨੂੰ ਕਹਿ ਰਿਹਾ ਵੀ ਖੜ ਕੇ ਪੀ ਲਓ, ਇਹਨੂੰ ਮੈਂ ਕਹਿ ਰਿਹਾ ਤਾਇਆ ਜੀ। ਇਹ ਬੰਦਾ ਅੱਗੋਂ ਨਾ ਮੇਰੇ ਤੇ ਰੋਅਬ ਮਾਰ ਰਿਹਾ। ਤੇ ਦੇਖੋ, ਆਹ ਦੇਖੋ, ਆਹ ਦੇਖੋ, ਇਹ ਬੰਦਿਆਂ ਦੇ ਵਿੱਚ, ਆਹ ਦੇਖੋ, ਆਹ ਦੇਖੋ, ਇਹਨਾਂ ਦੇ ਵਿੱਚ ਹੰਕਾ।
ਉਹ ਤੂੰ ਕਹਿ ਕਿਹੜੇ ਅੱਤਵਾਦੀ ਨੂੰ ਕਹਿੰਦਾ? ਹਾਂ, ਤੈਨੂੰ ਮੈਂ ਜਾਣਦਾ ਬੜੇ ਭਾਟੜੇ ਨੂੰ। ਮੈਂ ਕਿਹਾ ਤੂੰ ਕਹਿ ਬੁਲਾ ਕਿਹੜੇ ਨੂੰ ਬੁਲਾਉਣਾ?
ਮੈਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਬੰਦਿਆਂ ਵਾਂਗੂ, ਮੈਂ ਤੁਹਾਨੂੰ ਤਾਇਆ ਜੀ ਕਹਿ ਰਿਹਾ ਗਾ। ਤੁਸੀਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਜੀ, ਸਾਈਡ ਤੇ ਖੜ ਕੇ ਆਪਣੇ ਘਰ ਪੀ ਲਓ।
ਨਾ ਨਾ, ਤੂੰ ਸੜਕ ਤੋਂ ਕਿਵੇਂ ਰੋਕ ਦੇਗਾ? ਤੂੰ ਮੈਨੂੰ ਇਹ ਦੱਸ।
ਤੁਸੀਂ ਅੱਗੇ ਦੇਖੋ ਨਾ ਵੀ ਬੱਚੇ ਖੜੇ ਨੇ। ਕੋਈ ਮਾੜੀ ਮੋਟੀ ਤੁਸੀਂ ਸਿਆਣੇ ਹੋ, ਕੋਈ ਸ਼ਰਮ ਕਰੋ ਜੀ।
ਸ਼ਰਮ ਤੂੰ ਕਰਿਆ ਕਰ।
ਅਸੀਂ ਕਿਹੜਾ ਕੋਈ ਗੁਨਾਹ ਕਰਤਾ?
ਹਾਂ, ਗੁਨਾਹ ਹੋਰ ਕੀ ਤੂੰ ਉਹ ਕਰਦਾ?
ਆਹ ਗੁਨਾਹ ਹੀ ਆ, ਤੁਸੀਂ ਦੇਖ ਰਹੇ ਹੋ ਵੀ ਅੰਮ੍ਰਿਤ।
ਤੇਰਾ ਨਹੀਂ ਪਾਇਆ ਜੇ ਤੇਰੇ ਤਾਂ ਮੈਂ ਇੱਕ ਮਿੰਟ ਲਾਵਾਂ ਚਕਾਉਣ ਨੂੰ, ਤੇਰਾ ਨਹੀਂ ਅਜੇ ਮੈਂ ਪਾਇਆ।
ਕੋਈ ਨਹੀਂ, ਕੋਈ ਨਹੀਂ, ਪਾਓ ਪਾਓ ਜੀ, ਤੁਸੀਂ ਚੁਕਾਓ ਜਾਓ, ਜਾਓ ਜਾਓ, ਚੁਕਾਓ।
ਬਾਲ ਆਏ ਗਿਆਨੀ ਹੋਇਆ।
ਜਾਓ ਜਾਓ, ਕੋਈ ਨਹੀਂ, ਤੁਸੀਂ ਜਾਓ ਜੀ, ਚੁਕਾਓ, ਜਾਓ ਚੁਕਾਓ, ਤੁਸੀਂ ਖੜੋ ਜੀ, ਕੋਈ ਨਹੀਂ, ਜਾਓ ਚੁਕਾਓ, ਤੁਸੀਂ ਚੁਕਾਓ।
ਨਹੀਂ ਨਹੀਂ, ਤੂੰ ਮੈਨੂੰ ਦੱਸ ਸੜਕ ਤੋਂ ਕਿਵੇਂ ਰੋਕ ਦੇਗਾ?
ਸਿਗਰਟ ਤੁਸੀਂ ਪੀ ਰਹੇ ਹੋ, ਤੁਹਾਨੂੰ ਦੁਨੀਆ ਪੀਂਦੀ, ਤੁਸੀਂ ਸਾਡੇ ਗਵੰਡੀ ਹੋ।
ਦੁਨੀਆ ਪੀਂਦੀ ਆ, ਤੁਸੀਂ ਪੀਂਦੇ ਨਹੀਂ ਹੈਗੇ ਨਾ? ਤੁਸੀਂ ਪੀਂਦੇ ਨਹੀਂ?
ਹੈਂ?
ਤੁਸੀਂ ਨਹੀਂ ਪੀਂਦੇ?
ਸਿਗਰਟਾਂ ਅਸੀਂ ਪੀਂਦੇ ਹਾਂ। ਅਸੀਂ ਅੰਮ੍ਰਿਤਧਾਰੀ ਹੋ ਕੇ ਅਸੀਂ ਸਿਗਰਟ ਪੀਂਦੇ ਹਾਂ।
ਹਾਂ, ਹੋਰ ਕੀ ਤੁਸੀਂ ਉਹ ਕਰਦੇ ਹੋ? ਉਹ ਤੁਸੀਂ, ਮੈਂ ਜਾਣਦਾ ਤੁਹਾਡੇ ਲੱਛਣਾਂ ਨੂੰ।
ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ ਜਾਓ, ਲੰਘ ਜਾਓ।
ਹਾਂ, ਤੂੰ ਜਾ ਕਰਾਈ ਜਿਹੜਾ ਉਸ ਕਰਾਉਣਾ ਤੋਂ।
ਕੋਈ ਨਹੀਂ, ਕੋਈ ਨਹੀਂ, ਉਹ ਤਾਂ ਜੋ ਪ੍ਰਮਾਤਮਾ ਕਰੂਗਾ ਉਹੀ ਹੋਊਗਾ ਹੁਣ ਤਾਂ।
ਹਾਂ, ਪਰਮਾਤਮਾ ਕਰੂਗਾ।
ਕੋਈ ਨਹੀਂ, ਕੋਈ ਨਹੀਂ, ਪ੍ਰਮਾਤਮਾ ਹੀ ਕਰੂਗਾ ਜੀ।
ਤੇਰੇ ਇਹ ਅੱਤਵਾਦੀ ਤੇਰੇ 20 ਜਾਣਦੇ ਆ।
ਕੋਈ ਨਹੀਂ, ਕੋਈ ਨਹੀਂ, ਅੱਤਵਾਦੀ ਸੱਤਵਾਦੀ ਉਹਦਾ ਪ੍ਰਮਾਤਮਾ ਜਾਣਦਾ ਕਿ ਉਹਦਾ ਆਪੇ ਕਰੂਗਾ। ਕੋਈ ਨਹੀਂ, ਤੁਸੀਂ ਜਾਓ, ਕੋਈ ਨਹੀਂ।
ਤੂੰ ਮੈਂ ਕਿਹਾ ਜ਼ੋਰ ਲਾ ਕੇ ਖੜੀ ਤੈਨੂੰ, ਤੂੰ ਬੁਲਾ ਕਿਹੜੇ ਨੂੰ ਬੁਲਾਉਣਾ?
ਮੈਂ ਕਿਹਾ ਗੱਲੇ ਕੋਈ ਨਹੀਂ ਜੀ, ਕੋਈ ਗੱਲ ਨਹੀਂ, ਤੁਸੀਂ ਨਹੀਂ ਛੱਡਣੀ, ਤੁਸੀਂ ਪੀਓ, ਕੋਈ ਨਹੀਂ, ਜਾਓ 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 ਤੁਸੀਂ,
ਹਾਂ, ਤੂੰ ਹਰੇਕ ਨੂੰ ਭੈਣ ਦੀ ਗਾਲ ਕੱਢਦੇ ਇੱਥੇ ਜਾਂਦੇ ਨੂੰ ਰਾਸਤੇ 'ਚ
ਜਾ ਜਾ ਜਾਓ ਜਾਓ ਜਾਓ, ਤੁਸੀਂ ਜਾਓ। ਤੁਹਾਨੂੰ ਕਿਹੜੀ ਗਾਲ ਕੱਢੀ ਆ ਮੈਨੇ?
ਹੈ
ਕਿਹੜੀ ਗਾਲ ਕੱਢੀ ਆ ਤੁਹਾਨੂੰ ਮੈਂ? ਤੁਹਾਨੂੰ ਮੈਂ ਕੀ ਕਿਹਾ?
ਤੈਂ ਭੈਣ ਚੋਦ ਕਿਹਾ ਨਹੀਂ ਤੇ ਗੁੱਸਾ ਤਾਂ ਹੀ ਆਇਆ ਮੈਂ ਤੈਨੂੰ। ਤੂੰ ਜਾਣਦਾ।
ਮੈਂ ਸਾਰੀ ਰਿਕਾਰਡਿੰਗ ਕਰ ਲਈ ਜੀ ਤੁਹਾਡੀ, ਮੈਂ ਕਿਹੜੀ ਗਾਲ ਕੱਢੀ ਆ।
ਹਾਂ, ਤੂੰ ਰਿਕਾਰਡ ਤੂੰ 20 ਕਰ ਯਾਰ,
ਹਾਂ, ਮੈਂ ਤੁਹਾਨੂੰ ਕਿਹਾ ਤਾਇਆ ਜੀ, ਤੁਹਾਡੇ ਤੁਸੀਂ ਤਾਇਆ ਕਹਾਣ ਦੇ ਵੀ ਲਾਇਕ ਨਹੀਂ ਹੈਗੇ ਲੋਕ, ਤੁਹਾਨੂੰ ਜੀ ਕਹਿ ਕੇ ਬੁਲਾ।
ਤੂੰ ਆ ਭਾਟੜਿਆ।
ਕੋਈ ਨਹੀਂ, ਕੋਈ ਨਹੀਂ, ਠੀਕ ਆ।